ਲਓ ਜੀ, ਆ ਗਏ ਬਾਈ ਮੋਟਰ ਤੇ, ਹੁਣ ਚਲਾਤੀ ਮੋਟਰ ਤੇ ਲਾਈਏ ਪਾਣੀ ਉਹਨੂੰ ਲਸਣ ਲਸਣ ਨੂੰ ਸਬਜ਼ੀ ਨੂੰ, ਫੇਰ ਘਰੇ ਜਾ ਕੇ ਤੁਹਾਨੂੰ ਜਾਨਵਰ ਦਿਖਾਉਣੇ ਆ। ਦੇਖ ਲਓ ਮੋਟਰ ਚੱਲਦੀ ਆ, ਹੁਣ ਪਾਣੀ ਲਾ ਕੇ ਫੇਰ ਦਿਖਾਉਣਾ ਵੀਰੇ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਹੋਰ ਭਰਾ ਕੀ ਹਾਲ ਨੇ? ਕੰਮ ਕਾਰ ਵਧੀਆ ਸਾਰੇ ਭਰਾਵਾਂ ਦਾ? ਲਓ ਜੀ, ਕਰਾਈਏ ਸ਼ੌਂਕ ਤੁਹਾਨੂੰ ਜਾਨਵਰਾਂ ਦਾ। ਅੱਜ ਵੀਰੇ ਜੋੜੇ ਲਾਉਣ ਲੱਗੇ ਆਪਾਂ ਪੰਜ ਚਾਰ, ਬਾਈ ਨੇ ਕਨੇਡਾ ਲਿਜਾਣੇ ਨੇ ਜਾਨਵਰ, ਉਹਨਾਂ ਨੂੰ ਲਾਉਣ ਲੱਗੇ ਆ। ਤੇ ਵੀਡੀਓ ਵੀਰੇ ਦੋ ਤਿੰਨ ਦਿਨ ਹੋ ਗਏ ਯਾਰ ਤਾਂ ਨਹੀਂ ਬਣੀ, ਅਰਸ਼ ਢਿੱਲਾ ਆਪਣਾ, ਬੁਖਾਰ ਚੜਦਾ ਯਾਰ, ਤੇ ਤਾਂ ਟਾਈਮ ਨਹੀਂ ਲੱਗਿਆ ਵੀਰੇ। ਲਓ ਤੁਹਾਨੂੰ ਕਰਾਈਏ ਸ਼ੌਂਕ। ਆਹ ਮੁਰਗਾ ਤਾਂ ਖੋਲਤਾ, ਇੱਧਰ ਜਾਨਵਰ ਨੇ, ਹੂਟਰ ਤਾਂ ਬੰਦ ਕਰਿਆ ਬਾਈ ਯਾਰ। ਲਵਾ ਲਓ ਜਿਹਦੇ ਨਾਲ ਕਬੂਤਰਾਂ ਦਾ ਚੋਰੀ ਦਾ ਡਰ ਆ, ਹੂਟਰ ਲਵਾ ਲਓ, ਨਜ਼ਾਰੇ ਨਾਲ ਬੰਦਾ ਸੌਂਦਾ ਬਾਈ। ਤੇ ਮੈਂ ਖੋਲ ਲਵਾਂ ਵੀਰੇ ਪਹਿਲਾਂ। ਉਹ ਵੀਰੇ ਖੋਲ ਲਏ ਦੋ ਖੁੱਡਾਂ, ਇਹ ਚੋਂ ਨਾ ਆਪਾਂ ਜੋੜ ਕੱਢ ਕੇ ਕਬੂਤਰੀਆਂ ਉੱਧਰ ਛੱਡ ਦੇਣੀਆਂ ਨੇ। ਆਹ ਕਬੂਤਰੀ ਵੀ ਉੱਧਰ ਛੱਡ ਦੇਣੀ ਨੇ, ਇਹ ਤਾਂ ਮੇਨ ਨੇ ਚਿੱਟੀਆਂ ਵਾਲੀਆਂ ਨੇ, ਇਹ ਤਾਂ ਆਪਾਂ ਉਰੇ ਛੱਡ ਦੇਣੇ ਨੇ ਨਾਲ ਇਹਨਾਂ ਦੇ ਭੈਣ ਭਾਈ। ਇੱਕ ਕਾਣੇ ਦਾ ਜੋੜਾ ਛੱਡ ਦੇਣਾ ਇਹ 'ਚ, ਉਹਨੂੰ ਬਾਈ ਨੇ ਆਂਡੇ ਲਿਜਾਣੇ ਨੇ ਆਪਣੇ ਨੇ ਕਨੇਡਾ। ਤੇ ਅੱਜ ਹੋ ਗਈ ਛੇ ਤਰੀਕ ਹੋ ਗਈ, ਅੱਜ ਆਪਾਂ ਲਾ ਦੇਣੇ ਨੇ, ਅਠਾਰਾਂ ਤਰੀਕ ਤੱਕ ਵੀਰਾਂ ਨੇ ਜਾਣਾ ਤੇ ਜਾਨੂੰ ਨਿਕਲ ਆਉਣਗੇ। ਲਿਆਓ ਭਰਾ ਕਰੀਏ ਤਿਆਰੀਆਂ ਆਂਡੇ ਭੇਜਣ ਦੀ ਆਪਣੇ ਬਾਈ ਨੂੰ। ਉਹ ਮਿੱਤਰ ਨੇ ਯਾਰ ਬਾਹਰ ਲਿਆਉਣਾ ਤਾਂ ਆਪਾਂ ਨੂੰ ਖਾਸ ਕਰਕੇ ਹੋ ਜਾਂਦਾ ਵੀ ਚੱਲ ਬਾਈਆਂ ਦਾ ਸ਼ੌਂਕ ਪੂਰਾ ਹੋਵੇ। ਬਾਕੀ ਆਪਣੇ ਕਬੂਤਰ ਵੀ ਕਨੇਡਾ ਜਾਣਗੇ ਤੇ ਆਪਾਂ ਨੂੰ ਵੀ ਇਹ 'ਚ ਯਾਰ ਖੁਸ਼ੀ ਆ। ਬਾਕੀ ਦੇਖਦੇ ਹਾਂ। ਲਿਆ ਬਾਈ ਮੈਂ ਲਾਉਣਾ ਜੋੜੇ, ਫੇਰ ਦਿਖਾਉਣਾ ਤੁਹਾਨੂੰ। ਆਹ ਦੋਏ ਆਪਾਂ ਇੱਧਰ ਕਰਨ ਲੱਗੇ ਆ। ਆਹ ਨਾ ਕਬੂਤਰੀ ਇਹਦੀ ਨਾਨੀ ਆ ਉਤਲੇ ਦੀ, ਇਹ ਪਿਓਰ ਕੱਢਿਆ ਕਾਕੇ ਵਾਲਿਆਂ ਦਾ। ਆਹ ਜੋੜਾ ਤੀ ਆਪਣੇ ਕੋਲ, ਇਹ ਕਬੂਤਰੀ ਆ ਇਹ। ਇਹਦੀ ਗਾਹਾਂ ਪੱਠਾ ਪੱਠੀ ਆਪਾਂ ਲਾ ਕੇ ਆਹ ਕਢਾਇਆ, ਸ਼ਾਹ ਅੱਖਾਂ ਕੱਢਿਆ ਬਾਈ। ਇਹ ਪਹਿਲਾਂ ਆਪਣੇ ਕੋਲ ਕੱਢਿਆ ਤੇ ਆਪਾਂ ਰੋਕ ਲਿਆ ਇਹਨੂੰ, ਅੱਜ ਇੱਧਰ ਕਰਤਾ ਕੱਟ ਕਰਕੇ। ਇਹ ਵਾਹਿਗੁਰੂ ਸਤਿਨਾਮ। ਲੋ ਫਿਰਨ ਦੋਰੇ ਕੱਟ ਕਰਤਾ ਆਪਾਂ। ਹੈ ਲੈ ਲੈ ਓਏ ਲੈਂਦਾ ਨਜ਼ਾਰੇ। ਹੋਰ ਵੀ ਕੱਢਦੀ ਵੀਰੇ, ਲਾਈਏ ਜੋੜੇ ਉੱਧਰ। ਇਹ ਦੋ ਆ ਵੱਡੀਆਂ ਕਬੂਤਰੀਆਂ ਇੱਧਰ ਕਰਦੇ ਆ, ਤੇ ਆ ਇੱਕ ਕਾਲੀ ਦੇ ਤਾਂ ਇੱਕ ਵੀ ਬੱਚਾ ਨਹੀਂ ਆਪਣੇ ਕੋਲ। ਆਹ ਕਬੂਤਰੀ ਦੇ ਆਪਾਂ ਦੋ ਬੱਚੇ ਕਢਾਏ ਤੀ, ਜੈਪੁਰੇ ਛੱਡੇ ਤੀ, ਦੂਸਰ ਪੈ ਗਈ ਤੀ, ਇੱਕ ਲੱਕੜ ਪਾੜ ਗਈ ਤੇ ਇੱਕ ਆ ਗਿਆ ਤੇ ਹਿੱਸੇ 'ਚ। ਦੂਜੇ ਦਿਨ ਉਹ ਬਾਜੀ ਨਹੀਂ ਛਡਾਈ ਉਹਨਾਂ ਨੇ, ਉਹ ਆਪਾਂ ਮੁੰਡੇ ਨੂੰ ਦੇਤਾ ਤੀ ਯਾਰ, ਬੇਗੋਵਾਲ ਦੇ ਮੁੰਡੇ ਲੈ ਗਏ ਤੇ ਉਹਨਾਂ ਨੇ ਗਾਂ ਤਿੰਨ ਬਾਜੀਆਂ ਛੱਡਿਆ, ਵਿਚਾਰਾ ਤਿੰਨੇ ਐਂਡ 'ਚ ਹਾਰ ਗਿਆ। ਇੱਕ ਤਾਂ ਉਰੇ ਆਪਣੇ ਪਿੰਡੇ ਹਾਰ ਗਿਆ, ਉਰੇ ਆਪਣੇ ਇੱਥੇ ਆ ਕੋਠੇ ਤੇ ਆ ਕੇ ਉਰੇ ਬਹਿ ਗਿਆ ਸੀ ਤੈਅ ਕਰਕੇ ਪੁਰਾਣਾ। ਐਤਕੀ ਜਿਹੜੀ ਬਾਜੀ ਹੋਈ ਤੀ ਉਹ 'ਚ ਉੱਡਿਆ ਬਹੁਤ ਸੋਹਣਾ, ਗੱਲ ਕਰਕੇ ਸਮਝ 'ਚ ਪੈਸੇ ਨਹੀਂ ਸੀਗੇ ਉਹਦੇ।
ਜਾਂਦੇ ਨਹੀਂ ਗੇ ਨਾ ਇਹ ਵੀਰੇ, ਜਿਹੜੇ ਆਪਣੇ ਕੋਲ ਕਬੂਤਰ ਆਪਾਂ ਪਾ ਤੇ ਨਾ ਗਾਹਾਂ, ਇਹ ਜਾਂਦੇ ਨਹੀਂ। ਹੁਣ ਕਿਹੜੇ ਕਿਹੜੇ ਰਹਿ ਗਏ? ਇੱਕ ਉਹ ਰਹਿ ਗਈ, ਦੋ ਡੱਬੀਆਂ ਰਹਿ ਗਈਆਂ ਹਨਾ। ਉਹ ਡੱਬੀ ਲੈ ਵੀਰੇ, ਦੋ ਆ ਡੱਬੀਆਂ ਨੇ। ਆ ਉਤਲੀ ਇਹਦੀ ਮਾਂ, ਥੱਲੜਲੀ ਇਹਦੀ ਧੀ ਆ, ਪਿਓਰ ਕਰਾ ਕੇ ਕਢਾਈ ਆ। ਇਹ ਸੇਮ ਹੀ ਨੇ ਬਸ, ਇਹਦੇ ਥੱਲੜਲੀ ਦੇ ਡੱਕੇ ਨੇ ਤੇ ਜਵਾੜੀ ਇਹਨਾਂ ਦੀ ਕਾਲੀ ਆ ਥੱਲੇ, ਮਾੜੀ ਮਾੜੀ ਕਾਲੀ ਆ ਦੂਏ ਪਾਸਿਓਂ। ਸਾਰੇ ਨਹੀਂ ਕਾਲੀਆਂ ਕੱਢਦੇ, ਵਿੱਚ ਕਾਲੀਆਂ ਵਾਲੇ ਹੁੰਦੇ ਵੀ ਨੇ ਵੀਰੇ, ਵਿੱਚ ਨਹੀਂ ਵੀ ਹੁੰਦੇ। ਇੱਕ ਸ਼ਾਹ ਐਤਕੀ ਆਪਣੇ ਕੋਲ ਪਹਿਲੀ ਵਾਰ ਕੱਢਿਆ। ਲਓ ਜੀ, ਦੋਏ ਡੱਬੀਆਂ ਛੱਡਤੀਆਂ ਆਪਾਂ। ਇਹ ਹੋਰ ਛੱਡਾਂ ਵੀਰੇ ਉੱਧਰੋਂ। ਲਓ ਵੀਰੇ, ਇੱਕ ਆਹ ਪੂਰੀ ਕੱਢਤੀ ਆਪਾਂ ਇੱਧਰ, ਬਾਕੀ ਉੱਧਰ ਹੀ ਛੱਡਤੀਆਂ। ਉਹਦੇ ਵਿੱਚ ਤਿੰਨ ਟੀਰੀਆਂ ਕਬੂਤਰੀਆਂ ਛੱਡੀਆਂ ਨੇ ਆਪਣੀਆਂ। ਉਹ ਟੀਰੀਆਂ ਦਾ ਦੇਖਦੇ ਹਾਂ ਕਿਹੜਾ ਕਿਹੜੀ ਨਾਲ ਲਾਊ। ਕਬੂਤਰ ਆਪਾਂ ਚਿੱਟੀਆਂ ਦੇ ਹੀ ਛੱਡਣੇ ਨੇ ਉਹ 'ਚ। ਲਿਆ ਭਰਾ, ਦੇਖੀਏ ਕਬੂਤਰ ਇਹ 'ਚੋਂ ਦਿਖਾਈਏ ਕਿਹੜੇ ਕਿਹੜੇ। ਇੱਕ ਤਾਂ ਆਹ ਲਾਉਣਾ ਮੂਹਰੇ ਬੈਠਾ, ਇੱਕ ਇੱਥੇ ਹੋਰ ਬੈਠੇ ਨੇ ਦੋ ਤਿੰਨ। ਵੱਡੇ ਕਬੂਤਰੇ ਲਾਵਾਂਗੇ, ਕਿਉਂ ਫਿਰ ਨਵੇਂ ਨਹੀਂ ਆਪਾਂ ਲਾਉਂਦੇ, ਨਵਿਆਂ ਦਾ ਕੁਛ ਨਹੀਂ ਪਤਾ। ਲਿਆ ਮੈਂ ਚੱਕ ਕੇ ਲਿਆਉਣਾ ਵੀਰੇ, ਦਿਖਾਉਣਾ ਤੁਹਾਨੂੰ। ਲੈ ਵੀਰੇ, ਇੱਟਾਂ ਰੱਖੀਆਂ ਨੇ, ਦੇਖਦੇ ਆ ਉਰੇ। ਆ ਬੈਠੀ ਆ ਤਾਂ ਫੋਕੇ ਅੰਡਿਆਂ ਤੇ ਬੈਠੀ ਆ, ਟੀਰੀ ਕਬੂਤਰੀ ਆ ਇਹ, ਤੁਹਾਨੂੰ ਦਿਖਾਉਣਾ ਮੈਂ। ਆ ਦੇ, ਇਹਦੇ ਟੀਰ ਪੈਂਦਾ ਵੀਰੇ ਅੱਖਾਂ 'ਚ, ਕਿੱਧਰ ਨੂੰ ਸਾਫ਼ ਆਊ। ਆ ਦੇ ਇੱਧਰ ਵੀ, ਇਹ ਐਤਕੀ ਦੀ ਆ ਟੀਰੀ। ਇਹਦੀਆਂ ਮਾਂ ਵੀਰ ਇੱਥੇ ਦੋ ਇਹਨਾਂ ਦੀਆਂ ਹੋਰ ਨੇ ਟੀਰੀਆਂ, ਇੱਕ ਆ ਬੈਠੀ ਆ, ਇੱਕ ਇੱਧਰ ਗਈ, ਉਹ ਬੈਠੀ ਇੱਕ ਉੱਪਰ। ਇਹ ਵੀ ਟੀਰੀਆਂ, ਤਿੰਨ ਟੀਰੀਆਂ ਨੇ ਆਪਣੀਆਂ ਖੁੱਡੇ ਜ਼ਿਆਦੇ। ਇਹਦੇ ਵੀ ਮਾੜੇ ਮਾੜੇ ਟੀਰ ਨੇ ਵੀਰੇ, ਕੱਚੇ ਅੰਡੇ ਇਹਨਾਂ ਦੇ। ਹੁਣ ਐ ਹੋਊਗਾ ਵੀ ਪੱਕੇ ਹੀ ਲਾਉਣਗੀਆਂ, ਕੱਚਾ ਅੰਡਾ ਤਾਂ ਇਹਨਾਂ ਦੇ ਹੈ ਨਹੀਂਗਾ, ਕਿਉਂ ਬਾਈ ਨੇ ਬਾਹਰ ਲੈ ਜਾਣ ਦੇ ਯਾਰ, ਖਰਾਬ ਨਾ ਹੋਣ। ਤੇ ਆਹ ਕਬੂਤਰ ਲਾਉਣੇ ਆ, ਤੁਹਾਨੂੰ ਮੈਂ ਦਿਖਾ ਦਿਖਾ ਛੱਡਦਾ। ਚਾਰ ਕਬੂਤਰ ਇਹ ਨੇ, ਇੱਕ ਉਹ ਕਾਣੇ ਵਾਲਾ। ਬਾਕੀ ਆਪਾਂ ਹੋਰ ਛੱਡ ਦੇਣੇ ਨੇ, ਉਹ ਬਾਈ ਕੋ ਭੇਜ ਦਾਂਗੇ ਸੁੱਖ ਕੋ, ਜਿਹੜੇ ਨੇ ਨਹੀਂ ਲਿਜਾਣੇ ਹੋਣਗੇ ਉਹ ਕੁਛ। ਆਹ ਮੁੰਡੇ ਨੇ ਆਪਾਂ ਕਬੂਤਰ ਸੁੱਖ ਨੂੰ ਭੇਜਣੇ ਨੇ ਬਾਈ ਨੂੰ ਕਨੇਡਾ। ਇਹ ਮੁੰਡੇ ਫਿਰ ਉਹ ਤੋਂ ਲੈ ਲੂਗਾ, ਹਲੇ ਉਹਦੇ ਕੋਲ ਬਾਈ ਕੋ ਹੈ ਨਹੀਂ ਜੁਗਾੜ ਰਹਿਣ ਰੂਣ ਦਾ, ਰੱਖਣ ਦਾ, ਬਣਾਉਣ ਦਾ ਇਹਨਾਂ ਦਾ। ਲੈ ਵੀਰੇ, ਇੱਕ ਤਾਂ ਆਹ ਕਬੂਤਰ ਲਾਉਣਾ, ਇਹਦੇ ਤੇਰਾਂ ਖੰਭ ਨੇ ਪੂੰਛ ਚ ਭਰਾ। ਅੱਖਾਂ ਰਿੰਗ ਦੇਖ ਲੈ, ਲਾ ਲਾ ਵੀ ਜਿਹੜੀ ਨਾ ਮਰਜ਼ੀ ਲੱਗ ਜਾ। ਚੱਲ ਵੀ ਉਹ ਛੱਡਤਾ ਵੀਰੇ, ਇੱਕ ਤਾਂ ਇਹ ਕਬੂਤਰ ਛੱਡਤਾ, ਆਪਾਂ ਕੱਟ ਕਰਨਾ, ਇਹ ਗਿੱਝਿਆ ਨਹੀਂ ਹੋਇਆ ਯਾਰ। ਇੱਕ ਆ ਛੱਡਤਾ ਵੀਰੇ, ਇਹ ਨਾ ਬਾਈ ਰਾਜ ਨੇ ਲੈ ਜਾਣਾ ਸੀਗਾ, ਉਹ ਤੋਂ ਆ ਨਹੀਂ ਹੋਇਆ ਐਤਕੀ। ਮੇਰੀ ਕੱਲ ਵੀਰੇ ਨਾਲ ਗੱਲ ਹੋਈ ਆ ਯਾਰ, ਬਹੁਤ ਵਧੀਆ ਬੰਦਾ ਭਰਾ ਆਪਣਾ। ਤੇ ਉਹ ਕਹਿੰਦਾ ਹੁਣ ਮੈਂ ਗਾਹਾਂ ਆਊਂਗਾ ਅਪ੍ਰੈਲ 'ਚ, ਫੇਰ ਲੈ ਜੂ ਵੀਰਾ, ਤੇ ਆਪਾਂ ਜਾਨੂੰ ਇਹਦੇ ਬੱਚੇ ਮੁੰਡਾ ਲੈ ਜੂ ਬਾਹਰ। ਰਿੰਗ ਬਹੁਤ ਸੋਹਣੇ ਨੇ ਵੀਰੇ ਦੀ, ਅੱਖ 'ਚ ਦੇਖਿਓ। ਲਓ ਪੈਰ ਵੀ ਪੂਰੇ ਖੁਸ਼ਕ ਨੇ। ਲੈ ਪੁੱਤ ਲੈ ਨਜ਼ਾਰੇ, ਉੱਧਰ ਕਬੂਤਰਾਂ ਨਾਲੇ ਜੋੜੇ ਲਾਈ ਜਾਂਦਾ।
ਲਓ ਜੀ, ਇੱਕ ਆ ਆਪਣਾ ਵੱਡਾ ਕਬੂਤਰ ਆ ਬਾਈ, ਇਹਦੇ ਬੱਚੇ ਨੇ ਉਹ ਕਾਲਾ ਕਾਲਾ ਚੀਨਾ ਜਾਂ ਲਾਲ ਚੀਨਾ ਜਾਂ ਉਹ ਇਹਦੇ ਨੇ। ਇਹ ਵੀ ਜਾਂਦੇ ਨਹੀਂ ਭਰਾ, ਇਹ ਚਿੱਟੀਆਂ ਵਾਲਿਆਂ ਦਾ ਦੂਜੀ ਝੋਲੀ ਦਾ ਇਹ ਨਸਲ ਨੂੰ ਇਹ ਰੱਖ ਲਿਆ ਤੀ। ਇਹ ਇਹ ਕਬੂਤਰ ਤੇ ਕੱਢਿਆ ਆ, ਬਾਕੀ ਸਾਰੇ ਕਬੂਤਰੀਆਂ ਤੇ ਨੇ, ਇੱਕ ਉਹ ਜਿਹੜਾ ਲਾਲ ਰੰਗ ਲੱਗਿਆ ਉਹ। ਇਹ ਨਾ ਜਿਹੜੇ ਆਪਣੇ ਕੋ ਵੀਰੇ ਪਹਿਲਾਂ ਦੇ ਕਬੂਤਰ ਦੀ ਵੱਡੇ, ਉਹ ਬਿਨਾਂ ਠੱਲਾਂ ਤੋਂ ਸੀਗੇ। ਇੱਕ ਬਾਈ ਆਪਾਂ ਤੋਂ ਲੈ ਕੇ ਵੀ ਗਿਆ ਹੈਰੀ ਰਣੀਏ ਵਾਲਾ ਬਾਈ, ਉਹ ਵੀ ਲੱਗਿਆ ਕਬੂਤਰ, ਤੇ ਉਹ ਉਹਦੀ ਵੀ ਮੈਂ ਲਾਊਂ ਵਿੱਚ ਵੀਡੀਓ। ਉਹਨੂੰ ਚਿੱਟੀਆਂ ਦਾ ਹੀ ਦਿੱਤਾ, ਇਹਨਾਂ ਦਾ ਭਾਈ ਦਿੱਤਾ। ਉਹ ਇਹ ਇਸੇ ਕਬੂਤਰ ਦੇ ਅਗਲੀ ਝੋਲੀ ਦਾ, ਉਹ ਤੀਜੀ ਝੋਲੀ ਦਾ ਜਿਹੜਾ ਉਹ ਲੱਗਿਆ ਵੀਰਾ। ਇੱਕ ਹੋਰ ਰਹਿ ਗਿਆ। ਲੈ ਵੀਰੇ, ਇੱਕ ਆਹ ਛੱਡਤਾ ਆਪਾਂ। ਇਹ ਸਿੱਧਾ ਜੈਪਰੇ ਵਾਲੀ ਦਾ ਸਕਾ ਭਾਈ ਆ। ਆ ਜਿਹੜਾ ਕਬੂਤਰ ਆ, ਇਹਦੇ ਲੌਂਸ ਵੀ ਆ ਵੀਰੇ ਥੱਲੇ ਆ ਦੇ, ਤੁਹਾਨੂੰ ਮੈਂ ਦਿਖਾਉਣਾ। ਇਹ ਆ ਬਾਈ ਅੱਜ ਬਹੁਤ ਚੱਲਦੀ ਆ। ਆ ਲਓ, ਇਹਦੇ ਰਿੰਗ ਵੀ ਨੇ, ਰਿੰਗ ਦਿਖਾਉਂਦਾ ਨਹੀਂ ਸਾਲਾ ਸਾਫ, ਦਿਖਾ ਦੇ ਯਾਰ, ਕਾਹਤੇ ਉਹ ਕਰੀ ਜਾਂਦਾ। ਆ ਲਓ ਭਰਾ, ਤੇ ਇਹਦੇ ਲੌਂਸ ਆ ਵੀਰੇ ਥੱਲੇ ਆ ਦੇ, ਖੰਭ ਕਾਲਾ ਇਹਦੇ। ਚਲੋ ਪੁੱਤ, ਲਓ ਭਰਾ, ਚਾਰ ਕਬੂਤਰ ਛੱਡਤੇ, ਕਬੂਤਰੀਆਂ ਗਏ ਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਕਬੂਤਰੀਆਂ ਨੇ, ਤਿੰਨ ਹੋਰ ਛੱਡੀ ਇੱਧਰ। ਇਹ ਹਾਂ ਲਿਆਓ ਭਰਾ। ਲੈ ਵੀਰੇ, ਇੱਕ ਆ ਕਾਣੇ ਦਾ ਪੱਠਾ ਜਿਹੜਾ ਆਪਣੇ ਕੋਲ, ਇਹਦੇ ਬੱਚੇ ਬਹੁਤ ਉੱਡੇ ਨੇ ਆਪਣੇ ਕੋਲ। ਇਹਦੇ ਵੀ ਦੇਣੇ ਨੇ ਉਹਨੂੰ ਬਾਈ ਨੂੰ ਦੋ ਬੱਚੇ, ਇੱਕ ਇਹਦੇ ਦੇ ਦੇਣੇ ਨੇ ਦੋ, ਇੱਕ ਇਹਦੇ ਭੈਣ ਇਹਦੇ ਪੁੱਤ ਧੀ ਦੇ ਲਾ ਕੇ ਦੋ ਪਹੁੰਚਾ ਦੇਣੇ ਨੇ। ਬਾਈ ਬਾਹਲਾ ਚੰਗਾ ਜਾਨਵਰ ਆ ਯਾਰ ਆਹ ਦੇ। ਇਹ ਤਾਂ ਪਤਾ ਨਹੀਂ ਕਿਹੜਿਆਂ ਚੋਂ ਆ, ਬੰਦਾ ਆਇਆ ਕਹਿੰਦਾ ਰਾਜਨ ਵਾਲਿਆਂ ਚੋਂ, ਮੈਂ ਵੀਰੇ ਇਹ ਨਹੀਂ ਪਤਾ ਹੈਗਾ। ਮਿਸ ਜ਼ਰੂਰ ਆ ਉਹਦੀ ਥੋੜ੍ਹੀ ਜਿਹੀ, ਉਹ ਮੈਨੂੰ ਪਤਾ, ਬਾਕੀ ਨਹੀਂ ਪਤਾ ਕਿਹੜਿਆਂ ਚੋਂ ਆ ਵੀਰੇ। ਲਓ ਜੀ, ਤੁਹਾਨੂੰ ਛੱਡ ਕੇ ਦਿਖਾਉਣਾ ਵੀਰੇ, ਪੂਰਾ ਬੰਬ ਕਬੂਤਰ ਆ ਇਹ। ਉਹ ਕਬੂਤਰੀ ਨਾਲ ਜੋੜਾ ਇਹਦਾ, ਉਹ ਉਹਦੇ ਪਰੇ ਜਿਹਦੇ ਕਾਲਾ ਰੰਗ ਲੱਗਿਆ ਸਿਰ ਤੇ, ਉਹਨੇ ਆ ਜਾਣਾ ਆਪ ਇਹਦੇ ਕੋਲ ਦੇਖਿਓ। ਜਾਂ ਦੋ ਹੋਰ ਛੱਡ ਦੇਵਾਂ ਵੀਰੇ ਕਬੂਤਰ, ਉਹਦੇ ਨੇ ਜਾਊ ਪਛਾਣ ਕੇ। ਇਹ ਗਿਆ ਉਹਦੇ ਲੋ ਉਹਦੇ ਕੋਲੇ, ਉਹ ਗਿਆ ਉੱਥੇ ਹੀ ਟਿਕਾਣੇ ਤੇ। ਪਾ ਲੈਣ ਪਾ ਲੈਣ ਜੋੜੇ, ਲੱਗ ਜੂ ਪਤਾ। ਉਧਰੋਂ ਇੱਕ ਕਬੂਤਰੀ ਹੋਰ ਛੱਡ ਦਿੰਦੇ ਆ। ਲੈ ਵੀਰੇ, ਇੱਕ ਆ ਹੋਰ ਛੱਡਣ ਲੱਗਿਆ ਮੈਂ ਇੱਧਰ ਕਬੂਤਰ। ਕੈ ਹੋ ਗਏ ਇੱਕ ਦੋ, ਚਲੋ ਤਾਂ ਗਿਣਦੇ ਆ, ਤਿੰਨ ਕਬੂਤਰ ਹੋਰ ਛੱਡਣੇ ਨੇ ਮੈਂ। ਸਾਰੇ ਵੀਰੇ ਚਿੱਟੀਆਂ ਵਾਲੇ ਤੇ ਛੱਡੇ ਨੇ, ਆਹ ਪੱਠੇ ਨਵੇਂ ਛੱਡਣ ਲੱਗੇ ਜਿਹੜੇ ਆਣ ਗਿੱਜ ਨੇ, ਇਹਨਾਂ ਦੇ ਜੋੜੇ ਲਾ ਕੇ ਗਜਾ ਲਾਂਗੇ। ਲੈ ਇਹਨਾਂ ਨੂੰ ਕੱਟ ਕਰਨਾ ਪੈਣਾ।
ਇੱਕ ਆਹ ਵੀਰੇ ਹੋਰ, ਉਹ ਖੜ ਜਾ ਯਾਰ। ਲਓ ਜੀ, ਇਹ ਵੀ ਚਿੱਟੀਆਂ ਵਾਲੇ ਦਾ ਹੀ ਆ ਵੀਰੇ। ਸਾਰੇ ਆਪਾਂ ਟੋਟਲੇ ਜਿੰਨੇ ਛੱਡੇ ਨੇ ਸਾਰੇ ਚਿੱਟੀਆਂ ਵਾਲੇ ਛੱਡੇ ਨੇ। ਇਹਦੇ ਦੋ ਬੱਚੇ ਨੇ ਮੇਰੇ ਕੋਲ, ਜਿਹੜੇ ਆਪਣੇ ਕੋਲ ਸ਼ਾਹ ਅੱਖਰ ਚਿੱਟੀਆਂ ਦਾ। ਇਹਦੀ ਕਬੂਤਰੀ ਉਹ ਲੈ ਗਿਆ ਬਾਈ ਸੁੱਖ ਬਾਈ ਦਾ, ਜਿਹੜਾ ਆਪਣਾ ਭਰਾ ਮਾਮੇ ਦਾ ਮੁੰਡਾ, ਉਹ ਲੈ ਗਿਆ ਆਪਣੇ ਸੁੱਖ ਕਨੇਡਾ ਵਾਲੇ ਦਾ ਬਾਈ ਦਾ। ਲੈ ਉਹ ਪੁੱਤ ਲੈ ਨੇ ਯਾਰ ਇਹ ਤੂੰ ਵੀ। ਇੱਕ ਹੋਰ ਛੱਡੀਏ, ਲਿਆਓ। ਲੈ ਵੀਰੇ, ਇੱਕ ਆ ਕਾਲ ਸਿਰਾ ਛੱਡਣ ਲੱਗਿਆ। ਤੇ ਲਓ ਜੀ, ਇਹ ਮੰਗਦਾ ਤੀ ਬਾਈ ਆਪਾਂ ਤੋਂ ਐਤਕੀ, ਮੁੰਡਾ ਬਾਹਰੋਂ ਹੀ ਫੋਨ ਕਰਿਆ ਸੀ, ਆਪਣੇ ਨਹੀਂ ਰੇਟ ਉਹਦੇ ਨਾਲ ਬਣਿਆ ਬਾਈ ਨਾ, ਤੇ ਆਪਾਂ ਨਹੀਂ ਦਿੱਤੇ। ਆਪਾਂ ਰੇਟ ਤਾਂ ਇਹ 'ਚ ਦੱਸਦੇ ਨਹੀਂਗੇ ਕਾਹਨੂੰ ਯਾਰ, ਤੇ ਆਪਾਂ ਜਾਣੀ ਦੇਣੇ ਫੁੱਲ ਰੇਟ 'ਚ ਸੀਗੇ, ਘੱਟ 'ਚ ਨਹੀਂ ਦੇਣੇ ਤੀ। ਉਹ ਬਾਈ ਮੈਨੂੰ ਪੰਜ ਹਜ਼ਾਰ ਦਿੰਦਾ ਸੀ ਇੱਕ ਦਾ, ਆਪਾਂ ਲਿਆ ਨਹੀਂ ਵੀਰੇ। ਆਪਾਂ ਨੂੰ ਪਤਾ ਵੀ ਉਹ ਤੋਂ ਵੱਧ ਇਹਨਾਂ ਨੇ ਬਣ ਜਾਣ ਨੇ, ਤੇ ਹੁਣ ਆਪਾਂ ਬਾਈ ਨੂੰ ਆਂਡੇ ਦੇਣੇ ਹੀ ਨੇ, ਨਾਲੇ ਆਪਣੀ ਨਸਲ ਜਾਊ ਕਨੇਡਾ 'ਚ, ਲੱਗੂ ਪਤਾ ਕਿਵੇਂ ਉੱਡਦੇ ਨੇ। ਲੈ ਉਹ ਪੁੱਤ, ਲਓ ਬਾਈ ਛੱਡ ਤੇ ਚ ਅੱਠ ਕਬੂਤਰ ਛੱਡ ਤੇ ਆਦੇ ਆ, ਤਾਂ ਕਾਣੇ ਵਾਲਾ ਤਾਂ ਆਪਣਾ ਲਈ ਫਿਰਦਾ ਇਕੱਲਾ ਹੀ ਉਹਨੂੰ। ਇਹ ਜੋੜੀ ਪੱਕੀ ਆ। ਬਾਹਰ ਬਾਈ ਡੋਲੀਆਂ 'ਚ ਚੋਰੀ ਤੋਂ ਡਰਦੇ ਨਹੀਂ ਲਾਉਂਦੇ ਹੈਗੇ, ਚੋਰ ਸਾਲੇ ਬਾਹਲੇ ਫਿਰਦੇ ਨੇ ਉਰੇ। ਇਹ 'ਚ ਹੁਣ ਸੇਫਟੀ ਤਾਂ ਹੈਗੀ। ਲਓ ਇਹਨੇ ਲਾ ਲੈਣੀਆਂ ਨੇ ਜੋੜੀਆਂ ਵੀਰੇ ਆਪੇ, ਕਿਉਂ ਇਹ 'ਚ ਆਪਾਂ ਹੋਰ ਖੂਨ ਨਹੀਂ ਛੱਡਿਆ। ਇੱਕ ਖੂਨ ਖੱਟੀਆਂ ਦਾ ਕਬੂਤਰ, ਉਹਦੀ ਜੋੜੀ ਲਹਿਦਾ ਲੱਗੀ ਹੋਈ ਆ। ਲਿਆ ਭਰਾ ਯਾਰ, ਮੈਂ ਲਿਆਵਾਂ ਨੂਰ ਨੂੰ ਲਿਆਉਣਾ, ਆ ਕੇ ਦਾਣੇ ਪੈਣਗੇ ਹੁਣ। ਉਹਨਾਂ ਨੂੰ ਵੀ ਥੱਲੇ ਛੱਡੀਏ ਯਾਰ, ਥੱਲੇ ਆ ਜਾਓ, ਥੱਲੇ ਜੋੜਾ ਪਾ ਲਓ ਥੱਲੇ ਆ ਕੇ। ਚੱਲ ਤੂੰ ਉਧਰ, ਉਰੇ ਕੀ ਆਉਣਾ, ਅੰਡਾ ਨਹੀਂ ਉਂਡਾ ਨਹੀਂ, ਚੱਲ ਉਧਰ। ਤੁਹਾਨੂੰ ਦਿਖਾਵਾਂ ਯਾਰ ਆਹ ਟੀਰੀ। ਉਹ ਵੀਰੇ ਚੱਕੋ, ਕਰੋ ਚੈੱਕ, ਦੋਏ ਅੱਖਾਂ ਟੀਰੀ ਐ, ਇਧਰੋਂ ਵੀ ਇਧਰੋਂ ਵੀ। ਲਓ ਜੀ, ਇਹਨੇ ਇੱਕ ਅੱਖ ਚਿੱਟੀ ਕਰੂਗੀ, ਹੌਲੀ ਹੌਲੀ ਵਧੀ ਜਾਂਦਾ ਟੀਰ। ਇਹ ਉਹਦੀ ਸਕੀ ਭੈਣ ਆ ਬਾਈ ਜਿਹੜੀ ਉਧਰ ਆਪਣੇ ਕੋਲ ਬੈਠੀ ਆ ਖੱਟੇ ਟੱਕ ਵਾਲੀ ਉਡਾਉਣ ਨੂੰ। ਆ ਇਹਦੇ ਪੰਜੇ ਨੇ। ਇਹ ਕਬੂਤਰੀਆਂ ਕਬੂਤਰੀਆਂ ਅੰਡੇ ਧਰੀ ਬੈਠੀਆਂ ਦੀ, ਹੁਣ ਉਹ ਬਾਈ ਨੂੰ ਦੇਣ ਕਰਕੇ ਆਪਾਂ ਇੱਧਰ ਚੱਕਤਾ ਕੰਮ ਇਹਨਾਂ ਦਾ। ਲਓ ਜੀ, ਆ ਜਾਓ ਆ ਜਾਓ ਥੱਲੇ ਆ ਜਾਓ ਭਰਾ। ਹੁਣ ਦੇਖ ਲਾ ਵੀਰੇ, ਆਹ ਛੱਡ ਤੇ ਆਪਾਂ ਚਾਰ ਬਣਾ ਤੇ ਖਾਨੇ, ਬਾਕੀ ਇਹਨਾਂ ਦੇ ਆ ਕੇ ਬਣਾਉਣਾ। ਮੈਂ ਨੂਰ ਨੂੰ ਲੈ ਕੇ ਆਉਣਾ ਯਾਰ, ਬਾਕੀ ਇਹਨਾਂ ਨੂੰ ਆ ਕੇ ਲਾ ਦਿੰਦਾ। ਕਬੂਤਰੀਆਂ ਨੇ ਅੱਠ ਸੱਤ ਅੱਠ ਕਬੂਤਰੀਆਂ ਨੇ ਅੱਠੇ ਕਬੂਤਰ ਛੱਡ ਤੇ, ਇੱਕ ਕਬੂਤਰੀ ਉਧਰੋਂ ਹੋਰ ਛੱਡ ਕੇ ਨਾਲ ਕਬੂਤਰ ਛੱਡਦਾ। ਉਹਨੂੰ ਜਾਲ 'ਚ ਪਾ ਕੇ ਰੱਖੂੰ ਬਈ, ਤਾਂ ਲੱਗੂ ਜੋੜਾ। ਨਵੀਂ ਆ ਪੱਠੀ, ਇਹਨਾਂ ਦੇ ਤਾਂ ਅੰਡੇ ਉਂਡੇ ਧਰੇ ਹੋਏ ਨੇ, ਸਾਰੀਆਂ ਨੇ ਲਾ ਲੈਣਾ।